ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤੁਸੀਂ ਸੰਗਤ ਜੀ ਇਹ ਜਿਹੜਾ ਕਿ ਸਥਾਨ ਦੇ ਦਰਸ਼ਨ ਕਰ ਰਹੇ ਹੋ, ਇਹਦਾ ਨਾਮ ਆ ਗੁਰਦੁਆਰਾ ਸ੍ਰੀ ਪ੍ਰੀਵਾਰ ਵਿਛੋੜਾ ਸਾਹਿਬ। ਦਸਵੇਂ ਪਾਤਸ਼ਾਹ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਨਿਕਲੇ, ਸ਼ਾਹੀ ਟਿੱਬੀ ਹੁੰਦੇ ਹੋਏ, ਪਿੱਛੇ ਜੰਗ ਹੋਣ ਲੱਗ ਗਈ ਭਾਰੀ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਸਥਾਨ ਤੱਕ ਪਹੁੰਚ ਚੁੱਕੇ ਸਨ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ ਵੀ ਦਇਆ ਸਿੰਘ, ਅੰਮ੍ਰਿਤ ਵੇਲਾ ਹੋ ਗਿਆ, ਵੀ ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ ਜਾਵੇ। ਭਾਈ ਦਇਆ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ, ਮਹਾਰਾਜ, ਪਿੱਛੇ ਟਿੱਡੀ ਦਲ ਚੜ੍ਹਿਆ ਆਉਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਾਂ ਸਮਾਂ ਵਿਚਾਰ ਕੇ ਸਰਸਾ ਨੂੰ ਪਾਰ ਕਰੀਏ, ਪਾਣੀ ਚੜ੍ਹਦਾ ਜਾ ਰਿਹਾ, ਪਹਾੜ 'ਚ ਮੀਂਹ ਬਹੁਤ ਪੈ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਦਇਆ ਸਿੰਘ, ਸਿੰਘਾਂ ਨੂੰ ਕਹਿ ਵੀ ਇਸ ਦੀਵਾਨ ਦੇ ਆਲੇ ਦੁਆਲੇ ਘੇਰਾ ਘੱਤਣ। ਬਾਬਾ ਜੀਵਨ ਸਿੰਘ ਜੀ ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ 50 ਸੂਰਮੇ ਦੇ ਕੇ ਪਿੱਛੇ ਲੜਨ ਲਈ ਭੇਜਿਆ, ਤਾਂ ਕਿ ਭਾਈ ਉਦੇ ਸਿੰਘ ਜੀ ਸ਼ਹੀਦ ਹੋ ਚੁੱਕੇ ਸਨ। ਟਿੱਡੀ ਦਲ ਨੂੰ ਰੋਕਣ ਦੇ ਲਈ ਭਾਈ ਬਾਬਾ ਜੀਵਨ ਸਿੰਘ ਜੀ ਕਹਿੰਦੇ, ਮਹਾਰਾਜ, ਜਦੋਂ ਤੱਕ ਤੁਸੀਂ ਸਰਸਾ ਨਹੀਂ ਨਾ ਪਾਰ ਕਰਦੇ, ਉਦੋਂ ਤੱਕ ਮੈਂ ਟਿੱਡੀ ਦਲ ਨੂੰ ਰੋਕ ਕੇ ਰੱਖਾਂਗਾ। ਅੰਮ੍ਰਿਤ ਵੇਲੇ ਦਾ ਦੀਵਾਨ ਸਜਾਇਆ ਗਿਆ। ਸੋ ਦੀਵਾਨ ਦੇ ਭੋਗ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਬਈ ਜਿਹੜਾ ਪਿੰਡ ਦੇ ਲੋਕ ਨੇ ਸਾਰੇ, ਸਰਸਾ ਦਾ ਵਹਾਅ ਚੜ੍ਹਦਾ ਜਾ ਰਿਹਾ, ਸੋ ਸਾਰੇ ਭਾਈ ਸਰਸਾ ਨੂੰ ਪਾਰ ਕਰੋ। ਹੌਲੀ ਹੌਲੀ ਸਾਰੇ ਸਰਸਾ ਨੂੰ ਪਾਰ ਕਰਨ ਲੱਗੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਇਸ ਸਰਸਾ ਨੂੰ ਪਾਰ ਕਰਨ ਲੱਗੇ, ਤਾਂ ਬਾਬਾ ਜੁਝਾਰ ਸਿੰਘ ਨੂੰ ਨਾਲ ਲੈ ਕੇ ਹੋਰ 30-35 ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਸਰਸਾ ਪਾਰ ਕਰ ਗਏ। ਸਰਸਾ ਦਾ ਵਹਾਅ ਚੜ੍ਹ ਗਿਆ। ਇਸੇ ਕਾਰਨ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਪਾਣੀ ਚੜ੍ਹਨ ਦੇ ਕਾਰਨ ਸਰਸਾ ਨੂੰ ਪਾਰ ਨਹੀਂ ਕਰ ਸਕੇ। ਸੋ ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਸਰਹੰਦ ਵੱਲ ਨੂੰ ਚਲੇ ਗਏ, ਸੇਹੜੀ ਨੂੰ ਹੁੰਦੇ ਹੋਏ, ਮੋਰਿੰਡੇ ਹੁੰਦੇ ਹੋਏ। ਸੋ ਇਹ ਕੁੰਮਾ ਮਾਸ਼ਕੀ ਦੇ ਵਿੱਚ ਵੀ ਜਿਹੜੀ ਕਿ ਰਾਤ ਉਹਨਾਂ ਨੇ ਇੱਕ ਕੱਟੀ। ਸੋ ਜਿਹੜਾ ਕਿ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ, ਇਹ ਦੋਨੋਂ ਰੋਪੜ ਨੂੰ ਹੁੰਦਿਆਂ ਹੋਇਆਂ ਦਿੱਲੀ ਚਲੇ ਗਏ ਭਾਈ ਮਨੀ ਸਿੰਘ ਦੇ ਨਾਲ। ਸੋ ਦਸਵੇਂ ਪਾਤਸ਼ਾਹ ਜੀ 40 ਸਿੰਘਾਂ ਨੂੰ ਲੈ ਕਰਕੇ ਬਾਬਾ ਜੁਝਾਰ ਸਿੰਘ ਜੀ, ਬਾਬਾ ਅਜੀਤ ਸਿੰਘ ਬਾਅਦ ਚ ਜਿਹੜਾ ਕਿ ਸਰਸਾ ਨੂੰ ਪਾਰ ਕਰਦਿਆਂ ਹੋਇਆਂ ਮਹਾਰਾਜ ਦੇ ਨਾਲ ਨਾਲ ਰਲ ਪਏ। ਸੋ ਰੋਪੜ ਨੂੰ ਹੁੰਦਿਆਂ ਹੋਇਆਂ ਮਹਾਰਾਜ ਸੱਚੇ ਪਾਤਸ਼ਾਹ ਜੀ ਬੂਰ ਮਾਜਰੇ ਨੂੰ ਹੁੰਦਿਆਂ ਹੋਇਆਂ ਚਮਕੌਰ ਦੀ ਗੜ੍ਹੀ ਵਿੱਚ ਜਾ ਪਹੁੰਚੇ। ਇਹ ਪਵਿੱਤਰ ਸਥਾਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਖੇੜਾ ਛੱਡ ਕੇ ਆਖਰੀ ਵਾਰ ਮਹਾਰਾਜ ਦਾ ਪਰਿਵਾਰ ਅੰਮ੍ਰਿਤ ਵੇਲੇ ਦੇ ਦੀਵਾਨ ਵਿੱਚ ਇਕੱਠਾ ਬੈਠਾ ਸੀ। ਸੋ ਇਹ ਸਰਸਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਆਰੇ ਮਹਾਰਾਜ ਦੇ ਸਿੰਘ ਮਹਾਰਾਜ ਦਾ ਪਰਿਵਾਰ ਨੂੰ ਵਿਛੋੜ ਕੇ ਲੈ ਗਈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅੱਜ ਵੀ ਬੁੱਢਾ ਦਲ ਇਸ ਸਰਸਾ ਨਦੀ ਨੂੰ ਸਰਸਾ ਨਾਲਾ ਗੁਰੂ ਮਾਰਾ, ਸੋ ਬਰਛਾ ਮਾਰ ਕੇ ਬੁੱਢਾ ਦਲ ਦੀ ਮਰਿਆਦਾ ਇਹਦੇ ਵਿੱਚ ਨੂੰ ਲੰਘਦੇ ਆ, ਪਾਰ ਹੁੰਦੇ ਆ ਹੋਲੇ ਮਹੱਲੇ ਨੂੰ। ਸੋ ਇਹ ਜਿਹੜਾ ਸਥਾਨ ਆ ਭਾਈ ਪਰਿਵਾਰ ਵਿਛੋੜੇ ਦੇ ਤੁਸੀਂ ਦਰਸ਼ਨ ਕਰ ਰਹੇ ਆ, ਇਸ ਸਥਾਨ ਦੇ ਵੀ ਆਪਾਂ ਨੂੰ ਜ਼ਰੂਰ ਦਰਸ਼ਨ ਕਰਨ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।